ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਨੰਗਲ ਚੌਰ ਵਿੱਚ ਅੱਜ ਦੋ ਪਰਾਵਾਂ ਦੀ ਬਿਜਲੀ ਕਰੰਟ ਲੰਗਣ ਕਾਰਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਰਾਜਨ ਮਸੀਹ ਦੀ ਮਾਤਾ ਘਰ ਦਾ ਪਤਨੀ ਕਸ਼ਮੀਰ ਮਸੀਹ ਨੇ ਦੱਸਿਆ ਕਿ ਰਾਜਨ ਮਸੀਹ ਅਤੇ ਉਸ ਦੀ ਭੈਣ ਦਾ ਬੇਟਾ ਜਗਤਾਰ ਮਸੀਹ ਦੋਨਾਂ ਨੂੰ ਨੰਗਲ ਚੌਰ ਪਿੰਡ ਤੋਂ ਸਪਰੇਅ ਕਰਨ ਲਈ ਫੋਨ ਆਇਆ ਸੀ ਅਤੇ ਦੋਨੇ ਪਰਾਂ ਦੋ ਸਾਥੀਆਂ ਸਮੇਤ ਸਵੇਰੇ 8 ਵਜੇ ਨੰਗਲ ਸਪਰੇਅ ਕਰਨ ਆਏ ਸਨ। ਰਾਜਨ ਮਸੀਹ ਖੇਤਾਂ ਵਿੱਚ ਫਸਲ ਨੂੰ ਸਪਰੇਅ ਕਰ ਰਿਹਾ ਸੀ ਜਿਸ ਦਾ ਪੇਰ ਖੇਤਾਂ ਵਿੱਚ ਪਈ ਹੋਈ ਬਿਜਲੀ ਦੀ ਤਾਰ ਨਾਲ ਲੱਗ ਕਾਰਨ ਜਿਸ ਕਾਰਨ ਉਸ ਨੂੰ ਕਰੰਟ ਲੱਗ ਗਿਆ ਅਤੇ ਉਸ ਦੀ ਮਾਸੀ ਦੀ ਮੁੰਡੇ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਚਪੇਟ ਵਿੱਚ ਆ ਗਿਆ ਜਿਸ ਕਾਰਨ ਦੋਨਾਂ ਦੀ ਮੌਕੇ ਉੱਤੇ ਮੌਤ ਹੋ ਗਈ ਹੈ ਮ੍ਰਿਤਕ ਨੂੰ ਦੂਜੇ ਸਾਥੀਆਂ ਵੱਲੋਂ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਦੋਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਕਰਵੋਲੀ ਦਾ ਨਾ ਰਾਜਨੀਯ ਮੇਲਾ ਨੰਮਤਾ ਗੱਲ ਮੰਜ ਦੇ ਕੀ ਗੱਲ ਅੱਜ ਜਿਹੜੀ ਕਰਨੀ ਹੋਵੇ ਜਿਸਪਰੇ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇਅ ਕਰਜੋ ਸਪਰੇਅ ਕਰਨਾ ਐਨੇ ਭਾਬੜੇ ਪਿੰਡ ਦਾ ਨਾਂ ਘਰੇ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਚ ਤੇ ਕਟਿਆ ਕਹਿੰਦੇ ਕਿ ਹਾਂ ਹੀ ਸੋਚ ਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਾਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਅੜ ਗਈ ਦੋਵੇਂ ਜਾਨੇ ਡੇਗ ਗਏ ਫੇਰ ਨਾ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਾਓ ਉਹਨਾਂ ਨੂੰ ਮਿੱਟੀ 'ਚ ਦਫਨਾਓ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ 15 ਹਸਪੀਟਲ ਚੋਕਲੇ ਲੈ ਕੇ ਤੇ ਉਹਨਾਂ ਦੇ ਕੱਪੜੇ ਵੀ ਨੁਟੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੋਚ ਕੱਟਿਆ ਵਾ ਤੇ ਤਸੁਰਦੀ ਤੇ ਫਿਰ ਉਹਨਾਂ ਦੇ ਹੀ ਹੋਗਾ ਸਾ ਵੀ ਤਾਂ ਢਿਲ ਨਿੱਕਾ ਜਾ ਮੁੰਡਾ ਹਾਂ ਕਿੰਨੇ ਬੱਚੇ ਆ 2 ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ ਉਹ ਲੱਗੀ ਆ ਨਰਸਰੀ ਤੇ ਕੰਤਾ ਗਿਲ ਮੰਝ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਆਪਣੇ ਵਾਂ ਮੇਰਾ ਘਟਣਾ ਵਰਤੀ ਪੀ ਸਪਰੇਅ ਕਰਨਾ ਹੈ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਇੱਕ ਭਰਾਟ ਹੋ ਗਈ ਆ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੋ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪੈਲੀ ਵਾਲਿਆਂ ਨੇ ਕਿੱਥੋਂ ਦੇ ਆ ਪੈਲੀ ਵਾਲੇ ਪਤਾ ਨਹੀਂ ਜੀ ਹੁਣ ਤਾਂ ਭਾਂਬ ਵੜਦੇ ਕਹਿੰਦੇ ਆ ਭਾਂਬ ਦੇਖੇ ਮੇਰਾ ਨਾਮ ਮਲਕੀਰ ਨਸੀਹ ਹੈ ਪਿੰਡ ਗਿੱਲਮਾਂਝ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤੇ ਆ ਜੀ ਹਾਂਜੀ ਸਾਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਸੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ